ਸੁਖਵਿੰਦਰ ਸਿੰਘ ਕਾਲੋਂ ਅਲਸਰ ਇਹ ਦੱਸ ਦਿਓ ਕਿ ਅੱਜ ਜਿਹੜਾ ਇਜਲਾਸ ਕੀਤਾ ਗਿਆ ਹਨ ਕਿੰਨੇ ਕਿਸਾਨ ਆਏ ਕਿਹੜੀ ਕਿਹੜੀ ਮਸਲੇ ਤੇ ਵਿਚਾਰਾਂ ਕੀਤੀਆਂ ਸ਼ਾਂਤ ਦੇਖੋ ਜਿੰਨਾ ਜਿੰਨਾ ਨੂੰ ਸੱਭਾ ਪੱਤਰ ਗਿਆ ਉਹ ਸਾਰੇ ਤਕਰੀਬਨ ਪਹੁੰਚਦੇ ਹੀ ਹੈ ਜਿਹੜੇ ਕਿ ਇਸ ਮਿਲਦੇ ਨਾਲ ਪੀੜੀ ਦਲ ਤੋਂ ਪੀੜੀ ਚੋੜੇ ਜਦੋਂ ਦੀ ਇਹ ਪਲਾਟ ਬਾਗ ਤੋਂ ਸ਼ੁਰੂ ਹੋਇਆ ਉਦੋਂ ਤੋਂ ਜਿਹੜੇ ਹਿੱਸੇਦਾਰ ਨੇ ਉਹਨਾਂ ਦੀਆਂ ਫੈਮਿਲੀਆਂ ਲੋਕਲ ਏਰੀਆ ਜਿਹੜਾ ਉਹਦਾ ਤੇ ਹਿੱਸੇਦਾਰ ਸਾਡੇ ਬਹੁਤ ਪੁਰਾਣੇ ਵੀ ਆ ਗਏ ਇਸ ਮਿਲਦੇ ਜਿਹੜੇ ਅਮਰਸਰ ਜ਼ਿਲ੍ਹੇ ਦੇ ਵਿੱਚ ਵੀ ਪੈਂਦੇ ਨੇ ਐਸੋ ਤਰਨਤਾਰਨ ਜਲਾ ਵੀ ਬਣ ਚੁੱਕਾ ਉਹਦੇ ਚੋਂ ਗੁਰਦਾਸਪੁਰ ਪਠਾਨਕੋਟ ਤੱਕ ਵੀ ਚਲੇ ਗਏ ਨੇ ਸੋ ਇਸ ਕਰਕੇ ਇਸ ਵਾਰ ਵੀ ਜਿਹੜਾ ਗੰਨਾ ਪੈਦਾ ਕਰ ਰਿਹਾ ਕਿਸਾਨ ਜਿਹੜਾ ਕਿ ਕਈਆਂ ਸਾਲਾਂ ਤੋਂ ਇਸੇ ਦਾ ਹਿੱਸੇਦਾਰ ਵੀ ਹੈ ਔਰ ਗੰਨਾ ਵੀ ਸੜਾਈ ਕਰਦਾ ਉਹ ਤਕਰੀਬਨ ਹਰ ਸਾਲ ਆਪਣੇ ਆਮ ਜਲਾਸ ਵਿੱਚ ਪਹੁੰਚਦੇ ਨੇ ਅੱਜ ਕੀ ਵਿਚਾਰਾਂ ਨੇ ਪੇਸ਼ ਨਜ਼ਾਰਾ ਇਹ ਹੁੰਦੀਆਂ ਤੇ ਜਿਹੜੀ ਮਿਲ ਸਾਡਾ ਪਿਛਲੇ ਸਾਲ ਕੀ ਖੱਟਿਆ ਦੀ ਕਮਾਇਆ ਇਹਦੇ ਦੇਕੀ ਹੋਣਾ ਚਾਹੀਦਾ ਹੈ ਉਹਦੇ ਦੇ ਵਿਚਾਰ ਆਉਂਦੀਆਂ ਦੋ ਤਿੰਨ ਇਹਨਾਂ ਦੀਆਂ ਮੱਦਾਂ ਆਈਆਂ ਨੇ ਇੱਕ ਤੇ ਆਇਆ ਜਿਹੜਾ ਇਹ ਆਸਾਨ ਭਲਾਈ ਫੰਡ ਹੈ ਉਹ ਕਿਸਾਨ ਭਲਾਈ ਫੰਡ ਇਸ ਕਰਕੇ ਬਣਾਇਆ ਸੀ ਉਹ ਸਾਡੇ ਜਿਹੜੇ ਕੋਈ ਬੋਰਡ ਬਣਦੇ ਰਿਹਾ ਸੀ ਉਸ ਬੋਰਡ ਦੇ ਵਿੱਚ ਕੀਤਾ ਵੀ ਕਿਸਾਨ ਦਾ ਜੇ ਕੋਈ ਨੁਕਸਾਨ ਹੋ ਜਾਂਦਾ ਹੈ ਤੇ ਇਹਨੂੰ ਉਹਨੂੰ ਉਹ ਬੰਦਾ ਚਲੇ ਜਾਏ ਜਾਂ ਰਜਮੀ ਹੋ ਜਾਵੇ ਉਹਦੀ ਪਰਪਾਈ ਤੇ ਅਸੀਂ ਪੂਰੀ ਨਹੀਂ ਕਰ ਸਕਦੇ ਪਰ ਕੁਝ ਨਾ ਕੁਝ ਸਾਨੂੰ ਉਹਦੇ ਲਈ ਕੰਪਨਸੇਟ ਜਿਹੜਾ ਨਾ ਉਹ 슈ਗਰ ਮਿਲਦਾ ਕਿ ਸਰਦਾਰ ਵੀ ਹੈ ਉਹ ਗੰਨਾ ਲੈ ਕੇ ਆਏ ਉਹਦੀ ਕੰਪਨਸੇਟ ਕੀਤੀ ਜਾਂਦੀ ਉਹ ਸ਼ੁਰੂਆਤ ਜਦੋਂ ਕੀਤੀ ਸੀ ਉਦੋਂ ਵੀ ਸਾਡਾ ਵੀਕੇ ਜੂ ਸਰਦਾਰ ਭਿੰਦਰ ਸਿੰਘ ਦੀ ਮਾਨ ਦੀ ਅਗਵਾਈ ਥਲੇ ਬੋਟ ਸੀ ਤੇ ਉਸ ਟਾਈਮ ਕੀਮਤਾਂ ਬੜੀਆਂ ਘੱਟ ਹੁੰਦੀਆਂ ਸੀ ਗੰਨੇ 15000 ਰੁਪਏ ਉਸ ਵਕਤ ਐਨ ਉਸ ਦਿੱਤਾ ਸੀ ਦੇਖ ਕੇ ਸੀ ਵੀ ਬੱਥੇ ਜੇ ਕੋਈ ਜਖਮੀ ਹੋ ਜਦੋਂ ਟੱਕ ਸੀ ਉਹ ਵਾਦਾ ਵਾਦਾ ਪਿਛਲੇ ਸਾਲਾ ਜਦੋਂ ਮੈਂ ਚੇਅਰਮੈਨਤੀ ਚ ਸਿਫਤ ਹਟਿਆ ਉਹਦੀ ਪਹਿਲਾਂ ਅਸੀਂ ਇੱਕ પાસ ਕੀਤਾ ਸੀ ਤੇ 1.5 ਲੱਖ ਟੱਕੋਂ ਘੱਟ ਜਿਹੜਾ ਹੈ ਨਾ ਉਹ ਨਿਰਧਨ ਦੁੱਤਾ ਦੇ जख्मी ਨੂੰ 50000 ਰੁਪਏ ਦਿੱਤਾ ਜਾਂਦੇ ਜੇ ਕਿਸ਼ੇ ਦਾ ਕੋ ਟਰੈਕਟਰ ਨਿਖਸਮ ਆ ਜਾਏ ਉਹਦਾ 50000 ਦਿੱਤਾ ਜਾਂਦਾ ਛੋ ਇਸ ਕਰਕੇ ਹਰ ਸਾਲ ਕੋਈ ਨਾ ਕੋਈ ਪਟਨਾ ਹੋ ਜਾਂਦੀ ਉਹਦੇ ਰਿਸ਼ਤੇ ਹੁੰਦੇ ਉਹ ਪੈਸਾ ਕਿਸਾਨ ਭਲਾਈ ਜਿਹੜਾ ਹੈ ਕਿਸਾਨਾਂ ਦੇ ਹੀ ਕੀਮਤ ਵਿੱਚੋਂ ਕਟਿਆ ਜਾਂਦਾ ਹਰ ਸਾਲ 50 ਪੈਸੇ ਇਹ ਪੈਸਾ ਜਿਹੜਾ ਉਹ ਇਹਦੇ ਮਿਲਦੇ ਖਾਤੇ ਵਿੱਚ ਰਹਿੰਦਾ ਹੈ ਉਹਦੇ ਵਿੱਚ ਅਸੀਂ ਬੋਰਡ ਨੇ ਪਾਸ ਕੀਤਾ ਸੀ ਕਿ ਕੁਝ ਇੰਪਲੀਮੈਂਟਸ ਜਿਹੜੇ ਨੇ ਕਿਸਾਨਾਂ ਨੂੰ ਦਿੱਤੇ ਜਾਣੇ ਵਿੱਚ ਆਪ ਵੀ ਕਿਹਾ ਤੁਸੀਂ ਮੰਗ ਰੱਖਿਓ ਹਾਂ ਉਹਨਾਂ ਨੂੰ ਪੂਰੇ ਜੀ ਇਤਿਆਸਿਕ ਜਿਵੇਂ ਅਸੀਂ ਹਰ ਵਾਰੀ ਵੀ ਕਰਨੇ ਆ ਬੋਰਡ ਨੇ ਪਾਸ ਕੀਤੇ ਹੋਏ ਨੇ ਪਰ ਜਿਹੜੀ ਉੱਤੇ ਸ਼ੂਗਰ ਫੈਟ ਲਾਦੀ ਹੈ ਅਫਸਰ ਉਹਨਾਂ ਦੇ ਨਾਲ ਝਾੜਦੇ ਨੇ ਉਹਨਾਂ ਨੂੰ ਜੋ ਡਾਇਰੈਕਸ਼ਨ ਦੇ ਦਿੰਦੇ ਉਹ ਤਰਪਿੰਦੇ ਨੇ ਇਹਨੂੰ ਉੱਛੇ ਤੇ ਉੱਛੇ ਟਕਾ ਦੇ ਕੰਟੀਨ ਦੀ ਕਿਉਂਕਿ ਮੰਗ ਰੱਖੀਏ ਤਾਂ ਕੈਲੰਡਰ ਵੀ ਰੱਖੀਏ ਉਹ ਹਰ ਵਾਰੀ ਕੈਲੰਡਰ ਤੇ ਬੜੇ ਦੇਰ ਤੋਂ ਹੈ ਪਰ ਜਦੋਂ ਇੱਥੇ ਆਣ ਕੇ ਪ੍ਰਤੀਕल्ली ਜਾਂ ਦਖਲਅੰਦਾਜ਼ੀਆਂ ਹੋ ਜਾਂਦੀਆਂ ਨੇ ਉਹਦਾ ਸਾਰਾ ਸਿਸਟਮ ਇਹ ਜਰ ਜਾਂਦੀ ਜਿਹੜੀ ਮੁੰਡਾ ਕਿਸਾਨਾਂ ਨਾਲ ਰੱਖਿਆ ਇਹਨਾਂ ਤੋਂ ਉਸਨੇ ਸਹਾਇਕ ਨੂੰ ਐਡਵਿਸਟ ਲਾਸਟ ਉਹ ਹਮੇਂ ਤਰੀਕਾ ਨੇ ਇਹ ਉਹ ਤਾਂ ਭਰੀ ਆ ਜੀ ਮੈਡਮ ਚੰਗੇ ਨੇ ਦੇਖੋ ਅੱਗੇ ਹੜਾਉਣ ਸੀਜ਼ਨ ਤੇ ਪਤਾ ਲੱਗਿਆ ਕੀ ਕਰਦੇ ਨੇ ਵੈਸੇ ਜਿਹੜਾ ਇਹਨਾਂ ਨੇ ਜਾਟ ਬਣਾਉਣ ਲਈ ਕਿਹਾ ਉਹ ਮਿਲਦਾ ਕੰਮ ਹੈ ਜਿਹੜਾ ਅਸੀਂ ਪਲਾਟ ਨਵਾਂ ਲਾਇਆ ਉਹਦੇ ਨਾਲ ਸੜਕਾਂ ਬਣਾਉਣੀਆਂ ਇਹ ਜਿਹੜੀ ਉਹ ਕੰਪਨੀ ਉਹਦੇ ਕੋਲ ਟੈਂਡਰ ਤੇ ਚਲਾ ਗਿਆ ਜਿਹੜਾ ਜਾੜ ਸਾਡਾ ਪੁਰਾਣਾ ਹੈ ਉਹਦੀ ਕੁਦਰ ਪੇਰ ਪਿਛਲੇ ਸਾਲਾਂ ਚ ਇਹ ਮਿਲਨੇ ਕਰਾਈ ਹੈ। ਆਸਾਨ ਭਲਾਈ ਨੇ ਕੀਤੀ ਤੇ ਕਿਸਾਨਾਂ ਆਪਣੇ ਪੈਸੇ ਲਾ ਕੇ ਲੋੜੇ ਕਿਸਾਨਾਂ ਕੋ ਤੇ ਖੁਰਲੀ ਨਹੀਂ ਬਣਦੀ। ਆਸਾਨਾਂ ਵੀ ਆਪਣੀਆਂ ਵੇਲੀਆਂ ਮੇਰੇ ਪਿੱਛੇ ਸਾਰੇ ਵੀਰਾਂ ਨੂੰ ਪੁੱਛੋ ਇਹਨਾਂ ਦੇ ਤਿਆਗ ਕੇ ਦੇ ਘਰ ਵੇਖ ਲਓ ਤੇ ਵੀ ਪੁਰਲੀ ਪਲੱਸਰ ਨਹੀਂ ਹੋਏਗੀ। ਤੇ ਜਾੜ ਕਿੱਥੇ ਬਣਾ ਲਵਾਂਗੇ? ਇਹ ਆਪਣੇ ਪੈਸੇ ਸੀ ਕਟਾ ਕੇ ਤੇ ਅਸੀਂ ਇਹਨਾਂ ਨੂੰ ਕਹਿ ਪੀ ਸਾਨੂੰ ਸੰਧ ਦਿਓ ਜੋ ਸਾਡਾ ਮੁਕਾਬਲੇ ਤੇ ਬਟਰਸ਼ਿਪ ਬਿਠਾ ਰਾਣਾ ਗਰੁੱਪ ਉਹ ਸਾਡੇ ਘਰਾਂ ਤੱਕ ਸਾਨੂੰ ਸਾਰੀਆਂ ਸਹੂਲਤਾਂ ਸਾਡੇ ਕਿਸਾਨਾਂ ਨੂੰ ਦੇਂਦੇ ਆ ਟਰੈਕਟਰ ਛੋਟੇ ਦੇਂਦੇ ਆ ਬੰਨੇ ਦੀ ਬਜਾਈ ਲਈ ਬੀਜ ਦੇਂਦੇ ਆ ਉਹ ਕਰਦੇ ਕੁਝ ਨਹੀਂ ਕੋਰਮੇ ਬਟਾਲਾ ਕੋਆਪਰੇਟਿਵ 슈ਗਰ ਮਿਲਟ ਬਟਾਲ ਜਨਰਲ ਮੈਨੇਜਰ ਸੇਵਾ ਨਿਭਾ ਰਹੀ ਹੈ ਜਿਹੜਾ ਇਹ ਜਲਾਸਾ ਕਿੰਨਾ ਜਲਾਸਾ ਔਰ ਇਸ ਜਲਾਸਾ ਚ ਕੀ ਕੀਤਾ ਗਿਆ ਇਹ ਕਿਸਾਨਾਂ ਦਾ ਇੱਕ ਜਨਰਲ ਮੀਟਿੰਗ ਹੁੰਦੀ ਆ ਇਹ ਦਸਵਾਂ ਜਲਾਸਾ ਇਹਦੇ ਚ ਕਿਸਾਨਾਂ ਦੇ ਨਾਲ ਰਿਲੇਟਡ ਜਿਹੜੇ ਵੀ ਮੁੱਦੇ ਹੁੰਦੇ ਆ ਆਪਾਂ ਡਿਸਕਸ ਕਰਨੀ ਹੁੰਦੇ ਆ ਅਗਰ ਉਹਨਾਂ ਦੀ ਕੋਈ ਮੰਗ ਹੋਵੇ ਜਾਂ ਉਹ ਕੋਈ ਚਾਹੁੰਦੇ ਹੋਣ ਕਿ ਉਹਨਾਂ ਨੂੰ ਕੋਈ ਇੰਪਲੀਮੈਂਟਸ ਚਾਹੀਦੇ ਆ ਜਾਂ ਕਿਸੇ ਚੀਜ਼ ਦੀ ਰਿਪੇਅਰ ਕਰਾਉਣਾ ਚਾਹੁੰਦੇ ਆ ਜਾਂ ਕੈਂਟੀਨ ਵਗੈਰਾ ਨਾਲ ਮੱਥੀ ਚਾਹੀਦੀ ਉਹ ਸਾਰੀਆਂ ਚੀਜ਼ਾਂ ਸੀ ਇਹਦੇ ਚ ਡਿਸਕਸ ਕਰੇ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਡਿਸ ਤੇ ਸ਼ੂਗਰਫੈਕ ਬਲੋ ਜਿਸ ਦਾ ਜੀਮੈਂਟ ਕੀ ਕਰਦੇ ਨੇ ਕੀ ਫੈਸਲੇ ਲਏ ਉਹਦੇ ਚ ਇਹ ਆ ਕਿ ਜਦੋਂ ਇਹਨਾਂ ਵੱਲੋਂ ਇੱਕ ਪ੍ਰਸਤਾਵ ਰੱਖਿਆ ਗਿਆ ਕਿ ਸਾਡਾ ਕੈਲੰਡਰਿੰਗ ਸਿਸਟਮ ਫੇਅਰ ਹੋਣਾ ਚਾਹੀਦਾ ਉਹਦੇ ਤੇ ਅਸੀਂ ਪੂਰਾ ਵਿਚਾਰ ਕਰਾਂਗੇ ਪੂਰਾ ਫੇਅਰ ਕੈਲੰਡਰਿੰਗ ਸਿਸਟਮ ਚੱਲੇਗਾ ਸੈਕੰਡ ਇਹਨਾਂ ਵੱਲੋਂ ਇਹ ਕਿਹਾ ਗਿਆ ਕੀ ਜਿੱਦਾਂ ਕੈਂਟੀਨ ਵਗੈਰਾ ਦਾ ਉਹ ਅਸੀਂ ਇੱਕ ਮੁੱਦਾ ਰੱਖਿਆ ਸੀ ਅਸੀਂ ਕੈਂਟੀਨ ਨੂੰ ਥੋੜਾ ਮੋਡੀਫਾਈ ਕਰਨਾ ਚਾਹੁੰਦੇ ਆ ਥੋੜਾ ਉਹਨੂੰ ਸੁਧਾਰ ਲਿਆਉਣਾ ਚਾਹੁੰਦੇ ਆ ਉਹ ਇਹਨਾਂ ਵੱਲੋਂ ਐਗਰੀ ਕੀਤਾ ਗਿਆ ਉਸ ਤੋਂ ਬਾਅਦ ਵਿੱਚ ਇਹਨਾਂ ਵੱਲੋਂ ਇੱਕ ਪ੍ਰਸਤਾਵ ਆਇਆ ਇਹ ਚਾਹੁੰਦੇ ਆ ਕਿ ਕੁਝ ਇੰਪਲੀਮੈਂਟਸ ਬਿਕਾਜ਼ ਹੁਣ ਅੱਜਕੱਲ ਸਮਾਂ ਬਦਲ ਰਿਹਾ ਆ ਅੱਜਕੱਲ ਹੀ ਹੋ ਰਿਹਾ ਆ ਕਿ ਮੋਡਰਨਾਈਜੇਸ਼ਨ ਦਾ ਜ਼ਮਾਨਾ ਆ ਇਸ ਕਰਕੇ ਕਿਸਾਨ ਚਾਹੁੰਦੇ ਆ ਕਿ ਉਹਨਾਂ ਨੂੰ ਕੁਝ ਮਾਡਰਨ ਇਕੁਪਮੈਂਟਸ ਮਾਡਰਨ ਜਿਹੜੇ ਇੰਪਲੀਮੈਂਟਸ ਆ ਉਹ ਮਹਈਆ ਕਰਾਇਆ ਜਾਵੇ ਸੋ ਇਸ ਕਰਕੇ ਇਹਦੇ ਵਾਸਤੇ ਇਹਨਾਂ ਦਾ ਇੱਕ ਫੰਡ ਹੁੰਦਾ ਆ ਅਸੀਂ ਉਸ ਇਹ ਉਹ ਚਾਹੁੰਦੇ ਆ ਕਿਸਾਨ ਕਿ ਸੀ ਉਸ ਫੰਡ ਨੂੰ ਯੂਟਲਾਈਜ਼ ਕਰਕੇ ਇਹਨਾਂ ਵਾਸਤੇ ਕੁਝ ਇੰਪਲੀਮੈਂਟਸ ਜਿਹੜੇ ਆ ਉਹ ਇਹਨਾਂ ਨੂੰ ਪੈਦਾ ਕਰਕੇ ਦੇ ਜਿਸ ਤਰੀਕੇ ਨਾਲ ਫੰਡਿੰਗ ਨੂੰ ਲੈ ਕੇ ਪਕਾਏ ਨੂੰ ਲੈ ਕੇ ਜਾ ਕੰਮ ਦੀ ਪੜਾਈ ਵੀ ਲੈ ਕੇ ਕੋਈ ਖਾਸ ਵਿਚਾਰਾ ਕੀ ਨਹੀਂ ਬਸ ਉਹੀ ਜੋ ਇਤਿਮੇ ਦੱਸਣਾ ਚਾਹੁੰਦੀ ਆ ਕਿ ਬਟਾਲਾ ਕੋਆਪਰੇਟਿਵ 슈ਗਰ ਮਿਲ ਦੇ ਵਿੱਚ ਜਿਹੜਾ ਅਰਲੀਅਰ ਪਲਾਨ ਸੀਗਾ ਉਹ 1500 ਟਨ ਸੀਗਾ ਲਾਸਟ ਈਅਰ 3500 ਟਨ ਦਾ ਇੱਕ ਨਵਾਂ ਪਲਾਨ ਜਿਹੜਾ ਸੀ ਉਹਦੇ ਬਿਲਕੁਲ ਪੈਰਲਰ ਨਵਾਂ ਪਲਾਨ ਲਗਾਇਆ ਹੈ ਜਿਹਦੇ ਵਿੱਚ ਕੀ ਰਿਫਾਈਨਡ 슈ਗਰ ਬਣੇਗੀ ਠੀਕ ਹੈ ਔਰ ਇਸ ਸਾਲ ਉਹਦੇ ਵਿੱਚ ਫਾਰਮਾ ਗ੍ਰੇਡ 슈ਗਰ ਬਣੇਗੀ ਫਾਰਮਾ ਗ੍ਰੇਡ 슈ਗਰ ਜਿਹੜੀ ਆ ਪੂਰੇ ਕੋਆਪਰੇਟਿਵ ਦੇ ਵਿੱਚ ਫਸਟ ਟਾਈਮ ਬਣਾਈ ਜਾਏਗੀ ਡਿਸਟਿਲਰੀ ਬਣਾਈ ਜਾਏਗੀ ਡਿਸਟਿਲਰੀ ਨਹੀਂ ਆ ਫਾਰਮਰ ਫਾਰਮਰ ਗ੍ਰੇਡ ਸ਼ੂਗਰ ਬਣੇਗੀ ਪਲਸ 4 ਜਨਰੇਸ਼ਨ ਪਲਾਂਟ ਹੋਏਗਾ ਕਿ ਜਿਹੜੀ ਪਾਵਰ ਜਨਰੇਟ ਹੋਏਗੀ 14 ਮੈਗਾਵਾਟ ਦੀ ਪਾਵਰ ਪਾਵਰਟਰ ਪਾਈਨ ਲੱਗੀ ਹੋਈ ਆ ਉਸ ਤੋਂ ਬਾਅਦ ਜਿਹੜੀ ਐਕਸੈਸ ਪਾਵਰ ਹੋਏਗੀ 8.45 ਮੈਗਾਵਾਟ ਦੀ ਐਕਸੈਸ ਪਾਵਰ ਹੋਏਗੀ ਉਹ ਅਸੀਂ ਪੀਐਸਪੀਸੀ ਨੂੰ ਐਕਸਪੋਰਟ ਕਰਾਂਗੇ ਤਾਂ ਕਿ ਉਹਦੇ ਨਾਲ ਇਹ ਆ ਐਕਸਟਰਾ ਰੈਵਨਿਊ ਜਨਰੇਟ ਹੋਏਗਾ ਜਿਸ ਦੇ ਨਾਲ ਅਸੀਂ ਕਿਸਾਨਾਂ ਦੀ ਪੇਮੈਂਟ ਦੀ ਜਿਹੜੀ ਅਦਾਇਗੀ ਕਰ ਸਕਦੇ ਹਾਂ ਸਿਸਟਮ ਐਂਡ ਡਿਸਟ੍ਰੀਕਟ ਦੇ ਬਣਾਲੇ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਉਹ ਜਿਹ ਆ ਇਹੀ ਮਤਲਬ ਦੇਖ ਰਹੇ ਆ ਕਿ ਮਤਲਬ ਮੇਲ ਜਿਹੜੀ ਆ ਲਗਾਤਾਰ ਚਲਦੀ ਰਹੇ ਤਾਂ ਕਿ ਸਟਾਪੇਜ ਜਿਹੜੇ ਉਹ ਬਹੁਤ ਘੱਟ ਆਂ ਰਿਪੇਅਰ ਮੇਨਟੇਨੈਂਸ ਅਚੇ ਤਰੀਕੇ ਨਾਲ ਕੀਤੀ ਜਾਵੇ ਉਹਦੇ ਨਾਲ ਇਹ ਆ ਕਿ ਕਿਸਾਨਾਂ ਦਾ ਜਿਹੜਾ ਟਾਈਮ ਆ ਸਟਾਪੇਜ ਟਾਈਮ ਜਿੰਨੇ ਘੱਟੂਗਾ ਮੇਲ ਉਹਨੀ ਜ਼ਿਆਦਾ ਟਾਈਮ ਤੱਕ ਚੱਲੇਗੀ ਪਰ ਲਗਾਤਾਰ ਚੱਲੇਗੀ ਕਿਸਾਨ ਜਲਦੀ ਜਲਦੀ ਫ੍ਰੀ ਹੋ ਕੇ ਘਰ ਜਾਣਗੇ بس ਇਹ ਹੀ ਚੀਜ਼ ਆ ਸਕਦਾ ਕਿ ਕਿਹੜੇ ਏਰੀਆ ਕਿ ਕਿਸਾਨ ਆਏ ਕਿੰਨੇ ਕਿਸਾਨ ਆਏ ਕਿਸਾਨ 3400 ਤੋਂ ਜ਼ਿਆਦਾ ਕਿਸਾਨ ਆਏ ਹੋਏ ਆ ਮਤਲਬ ਜਿੰਨਾ ਬਟਾਲਾ ਕੋਆਪਰੇਟਿਵ ਸ਼ੂਗਰ ਮਿਲਦਾ ਏਰੀਆ ਆ ਜਿੱਤਾਂ ਵੀ ਸਾਡਾ ਨਾਮਿਨੇਟਿਡ ਏਰੀਆ ਉਹ ਸ Thank you. Thank you.